ਦੋਸਤੋ, ਰਾਤ ਮੂਸੇ ਹੋਈ ਹੈ ਚੋਰੀ ਬਹੁਤ ਵੱਡੀ। ਆਪਣੇ ਚਾਰ ਪੰਜ ਘਰਾਂ ਦੀਆਂ ਤਾਰਾਂ ਲੈ ਗਏ ਪੱਟ ਕੇ। ਤੇ ਕਰਦੇ ਹਾਂ ਇਸ ਮੈਟਰ ਤੇ ਗੱਲਬਾਤ। ਮੂਸੇ ਪਿੰਡ ਦੀ ਵੀਡੀਓ, ਆਪਣੇ ਪਿੰਡ ਦੀ ਇਹ ਆਪਣੀਆਂ ਮੋਟਰਾਂ ਨੇ। ਆਹ ਇੱਕ ਆਹ ਮੋਟਰ, ਇੱਕ ਉਹ, ਤੇ ਦੋ ਮੋਟਰਾਂ ਤਿੰਨ ਇੱਥੇ ਸੋਲਰ ਵਾਲੀਆਂ ਸੀ। ਆਹ ਦੇਖੋ, ਇੱਥੋਂ ਵੱਢੀ ਆ ਤੇ ਜੋੜ ਲਾਉਣ ਨੂੰ ਥਾਂ ਵੀ ਨਹੀਂ ਛੱਡਿਆ। ਠੀਕ ਹੈ, ਇੰਨੀ ਕੁ ਤਾਰ ਸੀਗੀ ਇਹ, ਪੱਚੀ ਕੁ ਫੁੱਟ ਥਾਂ, ਪੱਚੀ ਕੁ ਫੁੱਟ ਤਾਰ ਸੀਗੀ। ਤੁਸੀਂ ਲਾ ਲਓ ਕਿੰਨੇ ਕੁ ਦੀ ਵਿਕ ਜੂ ਉਹਨਾਂ ਦੀ, ਸੌ ਦੋ ਸੌ ਦੀ ਵਿਕੂਗੀ। ਤੇ ਬੰਦੇ ਦਾ ਜਿਹਦਾ ਜੋੜ ਲੱਗਿਆ ਨਾ, ਇੱਥੋਂ ਮੋਟਰ ਕੱਢਣ ਵਾਲਾ ਲਿਆਉਣਾ ਪਊਗਾ, ਤਾਂ ਖਿੱਚ ਕੇ ਮਾੜੀ ਜਿਹੀ ਚੱਕ ਕੇ ਕੱਢਣੀ ਪਊਗੀ। ਤੇ ਬੰਦੇ ਦਾ ਘੱਟੋ ਘੱਟ ਹਜ਼ਾਰ ਰੁਪਏ ਦਾ ਇੱਕ ਦਾ ਨੁਕਸਾਨ ਕਰਕੇ। ਤੇ ਸੋਲਰ ਵਾਲੀਆਂ ਜਿਹੜੀਆਂ ਤਾਰਾਂ ਹੁੰਦੀਆਂ ਸਾਰੀਆਂ, ਆਹ ਦੇਖੋ ਇੱਥੋਂ ਵੱਢੀ ਹੈ। ਜਿਹੜੀਆਂ ਸੋਲਰ ਵਾਲੀਆਂ ਹੁੰਦੀਆਂ ਉਹ ਸਾਰੀਆਂ, ਉਹ ਵੀ ਸਾਰੀਆਂ ਪੱਟ ਕੇ ਲੈ ਗਏ। ਇੰਨੀ ਤਾਰ ਸੀ ਇਹ, ਕਰੂ ਕੀ ਅਗਲਾ ਭੈਣ ਵੀ ਕਿੱਥੇ ਯਾਰ ਜੋੜੋ ਏ
ਹੈ।
ਆ ਬਈ ਜੀ ਸਾਹਿਬ ਦੇ ਛੱਡ ਕੇ ਥੋੜਾ ਤੇਰੇ ਤਾਂ ਪਕੜੇ ਲੱਗ ਜੂ ਜੋੜੋ ਏ।
ਤੇ ਉਹ ਦੂਸਰ ਪਏ ਘਰੇ।
ਇਹ ਵੀ ਲੈ ਗਏ ਭਾਈ।
ਹੈ ਨੀ ਤਿੰਨ ਚਾਰ।
ਇਹ ਥੱਲੋਂ ਪੱਟ ਕੇ ਕੱਢੀ। ਇਹ ਤਾਂ ਥੋੜੀ ਜਿਹੀ ਸੀ, ਇੰਨੀ ਕੀ ਲੈ ਗਏ ਓਏ?
ਠੀਕ ਆ, ਤੇ ਮੈਂ ਸਾਡਾ ਮੋਟਰਾਂ ਦੀ ਤਾਰ ਹੀ ਲੈ ਗਏ ਯਾਰ।
ਇਹ ਤਾਂ ਜੀ ਸਾਹਿਬ ਨੇ ਤਾਂ ਨੱਪੀ ਨੁੱਪੀ ਸੀਗੀ, ਇਹ ਵੀ ਪੱਟ ਕੇ ਲੈ ਗਏ। ਇਹ ਤਾਂ ਹੈ ਹੀ ਇੰਨੀ ਕੁ ਸੀ, ਇਹਦਾ ਕੀ ਪੱਟਣ ਲੱਗੇ ਸੀ ਯਾਰ? ਸਾਰੀ ਛੇ ਫੁੱਟ।
ਉਹ ਟਰਾਂਸਫਾਰਮ ਤੇ।
ਲੈ ਵੀ ਦੋਸਤੋ, ਜਿਵੇਂ ਦੋ ਮੋਟਰਾਂ ਦਿਖਾਉਂਦੇ ਤੁਹਾਨੂੰ ਬਿਜਲੀ ਕਨੈਕਸ਼ਨ ਵਾਲੀਆਂ, ਤੇ ਇੱਕ ਆ ਤੇ ਇੱਕ ਉਹ ਟਰੈਟ ਕੋਲੇ, ਤਿੰਨ ਮੋਟਰਾਂ ਸੋਲਰ ਵਾਲੀਆਂ। ਠੀਕ ਆ, ਇਹਨਾਂ ਦੇ ਵੀ ਦਿਖਾਉਣੇ ਤਾਰ, ਕੱਲੇ ਪਾਈਪਾਂ ਦੇ ਫੋਲ ਕੀ ਰਹਿ ਗਏ। ਆਹ ਦੇਖ ਲਓ, ਦੇਖੋ ਸਿਸਟਮ ਐਂ ਕਰਕੇ ਆਹ ਸੀ। ਇਹਨੂੰ ਹੁਣ ਨਾ ਇਹ ਗੱਲ ਨਸ਼ਿਆਂ ਨਾਲ ਹੀ ਜੁੜਦੀ ਹੁੰਦੀ ਆ। ਕਿਸਾਨ ਆਪਾਂ ਕਹਿ ਦਿੰਦੇ ਆ ਵੀ ਯਾਰ ਨਸ਼ੇ ਵਾਲੇ ਦਾ ਆਪਾਂ ਕੋਈ ਖਬਰ ਦੇ ਕੇ ਐਂ ਕਰਨਾ ਜਾਂ ਐਂ ਕਰਨਾ ਹਨਾ, ਵੀ ਆਪਾਂ ਨੂੰ ਕਹਿੰਦੇ ਆ। ਪਹਿਲੀ ਗੱਲ ਤਾਂ ਜਦੋਂ ਨਸ਼ਾ ਇੱਕ ਵਾਰੀ ਪਿੰਡ 'ਚ ਆ ਜੇ ਜਾਂ ਤੁਹਾਡੇ ਗੁਆਂਢ 'ਚ ਆ ਜੇ, ਤੁਹਾਡੇ ਜਵਾਕਾਂ ਨਸ਼ੇ 'ਤੇ ਲੱਗਣ ਦਾ ਖਤਰਾ ਨੱਬੇ ਪਰਸੈਂਟ ਹੋ ਜਾਂਦਾ ਨਾ। ਬਾਕੀ ਜੇ ਹੁਣ ਲਾ ਲਓ ਚਿੱਟਾ ਵਗੈਰਾ ਜਾਂ ਨਸ਼ਾ ਹੋਰ ਆ, ਜੇ ਚਿੱਟੇ ਵਗੈਰਾ ਨਸ਼ਾ ਆਏ ਨੇ ਤਾਂ ਇਹ ਨਸ਼ਾ ਦੀ ਪੂਰਤੀ ਵਾਸਤੇ ਇਹ ਚੋਰੀਆਂ ਹੁੰਦੀਆਂ ਨੇ। ਕਿਵੇਂ ਹੁਣ ਆਪਣੇ ਜ਼ਿਮੀਂਦਾਰਾਂ ਦੇ ਟਰਾਂਸਫਾਰਮ ਖੁੱਲ੍ਹ ਗਏ, ਠੀਕ ਆ, ਕਦੇ ਆਹ ਤਾਰਾਂ ਖੁੱਲ੍ਹ ਗਈਆਂ, ਠੀਕ ਆ। ਜੇ ਨਸ਼ਾ ਗਾ ਤਾਂ ਤਾਂ ਹੀ ਖੁੱਲ੍ਹਦੇ। ਜਿਹੜੇ ਅੱਗੇ ਨਸ਼ੇ ਹੁੰਦੇ ਸੀ, ਭੁੱਕੀ ਫੀਮ ਸੀਗੀ, ਉਹ ਖਾ ਕੇ ਬੰਦਾ ਕੰਮ ਕਰਦਾ, ਦਿਹਾੜੀ ਦੱਪਾ ਜਾਂਦਾ ਸੀ। ਤੇ ਹੁਣ ਵਾਲੇ ਇਹ ਨਸ਼ੇ ਨਾਲ ਤਾਂ ਦਿਹਾੜੀ ਨਾਲ ਇਹ ਨਸ਼ਾ ਪੂਰਾ ਹੁੰਦਾ, ਕਿਉਂਕਿ ਮਹਿੰਗਾ ਨਸ਼ਾ। ਇਹ ਤਾਂ ਫਿਰ ਐਂ ਕਰਦੇ ਆ, ਕਦੇ ਟਰਾਂਸਫਾਰਮ ਖੋਲ੍ਹ ਲਿਆ, ਕਦੇ ਤਾਰਾਂ ਖੋਲ੍ਹ ਲਈਆਂ। ਤੇ ਪੈਂਦੀ ਵੀ ਸਾਰੀ ਜ਼ਿਮੀਂਦਾਰ 'ਤੇ ਆ, ਹੋਰ ਵੀ ਕੋਈ ਮੇ ਮੇ ਮੀਂਹ ਦਾ ਜਾਂ ਹੋਰ ਦਾ ਸਿਸਟਮ ਸਾਰਾ ਜ਼ਿਮੀਂਦਾਰ 'ਤੇ ਪੈਣਾ ਗਾ। ਠੀਕ ਆ, ਹੋਰ ਕਿਸੇ ਦਾ ਜ਼ਿਮੀਂਦਾਰ ਦੀ ਗੱਲ। ਹੁਣ ਇਹ ਪੌਦਾ ਲੋਕਾਂ ਨੇ ਲਵਾਉਣੀਆਂ, ਹੁਣੇ ਹੁਣ ਤਾਰਾਂ ਪਾਉਣੀਆਂ ਪੈਣਗੀਆਂ। ਤੇ ਕੀ ਇਹਨਾਂ ਦੀ ਬੰਦਾ ਰਾਖੀ ਰੱਖੂਗਾ? ਇਕੱਲਾ ਕਹਿਰਾ ਬੰਦਾ ਇਹਨਾਂ ਦੀ ਕੀ ਰਾਖੀ ਰੱਖੂ, ਜਾਂ ਕਿਵੇਂ ਇਹਨਾਂ ਦਾ ਸਿਸਟਮ ਬਣੇ ਹਨਾ? ਲਿਆਊਗਾ ਅਗਲਾ, ਪਾਉਣਗੀਆਂ ਪੈਣਗੀਆਂ ਤੁਰਤ।
ਤੇ ਟਰਾਂਸਫਾਰਮਰ ਦਾ ਵੀ ਪੰਗਾ ਹੋ ਜਾਂਦਾ, ਉਹਨਾਂ ਦਾ ਵਿਕਿਆ ਹੋਊ ਸਾਰਾ, ਸਾਰੀਆਂ ਮੋਟਰਾਂ ਦੇ ਚਾਰਾਂ ਮੋਟਰਾਂ ਦੇ ਹਿਸਾਬ ਲਾਈਏ ਸਾਰਾ ਹਜ਼ਾਰ ਰੁਪਏ ਦਾ ਸਮਾਨ ਉਹਨਾਂ ਦਾ ਵਿਕਦਾ ਨਹੀਂ। ਤੇ ਚਾਰਾਂ ਮੋਟਰਾਂ ਦਾ ਘੱਟੋ ਘੱਟ ਚਾਰ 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 ਜਾਂ ਪੰਜ ਹਜ਼ਾਰ, ਹਜ਼ਾਰ ਹਜ਼ਾਰ, ਪੰਦਰਾਂ ਪੰਦਰਾਂ ਸੌ ਰੁਪਈਆ ਚਾਰਾਂ ਮੋਟਰਾਂ ਵਾਲਿਆਂ ਦਾ ਸਾਡਾ ਇੱਥੇ ਲੱਗੂਗਾ। ਤੇ ਬਹੁਤ ਗਲਤ ਗੱਲ ਆ, ਜ਼ਿਮੀਂਦਾਰ ਤਾਂ ਅੱਗੇ ਮੰਨ ਲਓ ਕਰਜ਼ੇ ਦੀ ਮਾਰ ਹੇਠ ਜਾਂ ਕੁਦਰਤ ਦੀ ਮਾਰ ਹੇਠ, ਮੰਨ ਲਓ ਇੱਕ ਤਰ੍ਹਾਂ ਦਾ ਜ਼ਿਮੀਂਦਾਰ ਦੇ ਕੋਈ ਐਡਾ ਬਾਹਲਾ ਉਹ ਸਿਸਟਮ ਨਹੀਂ ਹੁੰਦਾ ਵੀ ਉਹ ਰੋਜ਼ ਰੋਜ਼ ਤਾਰਾਂ ਪਾ ਸਕੇ, ਪਰ ਮਜਬੂਰੀ 'ਚ ਹੁਣ ਬੰਦੇ ਨੂੰ ਪਾਉਣੀਆਂ ਪੈਣਗੀਆਂ, ਪੈਸੇ ਹੋਣ ਨਾ ਹੋਣ, ਚੋਰੀ ਹੋਵੇ ਕੁਛ ਵੀ ਹੋਵੇ, ਠੀਕ ਆ, ਉਹ ਤਾਂ ਕਰਨਾ ਪਊਗਾ। ਪਰ ਜਿਹੜੇ ਵੀ ਇਹ ਚੋਰ ਨੇ ਤਾਂ ਯਾਰ ਇਹਨਾਂ ਨੂੰ ਵੀ ਇੱਕੋ ਹੀ ਬੇਨਤੀ ਆ ਨਾ ਵੀ ਯਾਰ ਜੇ ਆਹੀ ਕੰਮ ਕਰਨੇ ਆ ਤੁਸੀਂ ਨਾ ਮਾੜੇ ਜਿਹੇ ਚੱਜ ਦੇ ਬੰਦੇ ਦੇ ਕਰਿਆ ਕਰੋ ਨਾ, ਕਿਸਾਨ ਤੋਂ ਤਾਂ ਘੱਟੋ ਘੱਟ ਯਾਰ ਕਿਸਾਨ ਨੂੰ ਤਾਂ ਨਾ ਦੁਖੀ ਕਰਿਆ ਕਰੋ, ਠੀਕ ਆ। ਤੇ ਬਾਕੀ ਕੋਈ ਜੋੜ ਲਾਉਣ ਜੋਗਰੀ ਤਾਂ ਛੱਡ ਦਿੰਦੇ, ਹੁਣ ਮੋਟਰ ਚੱਕਾਂਗੇ ਫਿਰ ਥੱਲੋਂ ਕੱਢਾਂਗੇ, ਘੱਟੋ ਘੱਟ ਗਿੱਠ ਉਹ ਤਾਂ ਛੱਡ ਦਿੰਦੇ ਜੇ ਪਤੰਦਰੋਂ ਵੱਢਣੀ ਸੀ, ਠੀਕ ਆ। ਤੇ ਕਿੱਥੇ ਕਿੱਥੇ ਜ਼ਿਮੀਂਦਾਰ ਰਾਖੀ ਰੱਖੇ। ਬਾਕੀ ਤੁਹਾਡੇ ਪਿੰਡਾਂ 'ਚ ਦੋਸਤੋ ਕਿੰਨਾ ਕੁ ਇਹ ਕੰਮ ਚੱਲੀ ਜਾਂਦਾ ਨਾ ਵੀ ਤਾਰਾਂ ਦਾ ਜਾਂ ਟਰਾਂਸਫਾਰਮਾਂ ਦਾ, ਤੇ ਤੁਹਾਡੇ 'ਤੇ ਕੀ ਉਹ ਨੇ ਪ੍ਰਤੀਕਿਰਿਆ, ਠੀਕ ਆ। ਮੇਰੇ ਹਿਸਾਬ ਨਾਲ ਤਾਂ ਸਾਰਿਆਂ ਦੇ ਪਿੱਛੇ ਨਸ਼ਾ, ਨਸ਼ੇ ਦੀ ਕਮੀ, ਠੀਕ ਆ, ਬੇਰੁਜ਼ਗਾਰੀ, ਗਰੀਬੀ, ਸਾਰਾ ਸਿਸਟਮ ਬਣਦਾ ਇਹ, ਠੀਕ ਆ। ਆਪਾਂ ਕਹਿੰਦੇ ਹਾਂ ਹਰਿਆਣਾ, ਰਾਜਸਥਾਨ, ਠੀਕ ਆ, ਮਾੜਾ, ਉੱਥੇ ਜ਼ਮੀਨ ਮਾੜੀ ਆ, ਠੀਕ ਆ, ਪਰ ਮੈਂ ਤਾਂ ਉਹਨੂੰ ਚੰਗਾ ਸਮਝਦਾ ਵੀ ਉੱਥੇ ਲੋਕਾਂ ਦੇ ਸੰਦ ਸੰਦੇੜੇ ਬਾਹਰ ਹੀ ਖੜ੍ਹੇ ਰਹਿੰਦੇ ਆ, ਕਦੇ ਮੈਂ ਤਾਂ ਚੋਰੀ ਸੁਣੀ ਨਹੀਂ ਸੀ, ਰਿਸ਼ਤੇਦਾਰੀਆਂ ਉੱਧਰ ਹੈਗੀਆਂ ਨੇ, ਠੀਕ ਆ। ਚੱਲ ਜਿਹੜੀ ਪਾਣੀ ਦੀ ਕਮੀ ਉਹ ਜ਼ਰੂਰ ਆ, ਪਰ ਮੋਟਰਾਂ ਲੱਗੀਆਂ ਨੇ, ਕੋਈ ਤਾਰਾਂ ਦੀ, ਟਰਾਂਸਫਾਰਮ ਦੀ, ਸੋਲਰ ਵਾਲੀਆਂ ਮੋਟਰਾਂ ਦੀ ਜਾਂ ਕੋਈ ਸੰਦ ਸੰਦੇੜਾ, ਮੰਨ ਲਓ ਉੱਥੇ ਬਾਗਲ ਵੀ ਹੈ ਨਹੀਂ ਲੋਕਾਂ ਦੇ, ਆਪਣੇ ਲੋਕਾਂ ਨੂੰ ਬਾਗਲ ਮਾਰ ਕੇ, ਜਿੰਦੇ ਲਾ ਕੇ, ਸੀ ਸੀ ਟੀ ਵੀ ਕੈਮਰੇ ਲਾ ਕੇ ਰੱਖਣੇ ਪੈਂਦੇ ਆ। ਤਾਂ ਉੱਥੇ ਕੰਮ ਆ, ਜ਼ਮੀਨਾਂ ਖੁੱਲ੍ਹੀਆਂ ਨੇ, ਕੰਮ ਜ਼ਿਆਦੇ ਆ ਅਤੇ ਬੰਦਿਆਂ ਦੇ ਇਹਨਾਂ ਚੀਜ਼ਾਂ ਵੱਲ ਧਿਆਨ ਹੀ ਨਹੀਂ। ਆਪਣੇ ਪੰਜਾਬ ਦੀ ਤਾਂ ਜਿਵੇਂ ਕਹਿਣਾ ਤਾਂ ਨਹੀਂ ਚਾਹੀਦਾ ਵੀ ਪੱਟੀ ਮੇਸ ਹੀ ਸੱਤਿਆਨਾਸ਼ ਹੀ ਹੋ ਰਿਹਾ ਨਸ਼ੇ ਵਾਲਾ ਅਤੇ ਆਹ ਸਿਸਟਮ ਬੇਰੁਜ਼ਗਾਰੀ ਕਰਕੇ, ਅਤੇ ਕੰਮ ਕਰਕੇ ਕੋਈ ਰਾਜੀ ਨਹੀਂ ਆ। ਅੱਧੇ ਘੰਟੇ 'ਚ ਸਾਰੀਆਂ ਤਾਰਾਂ ਲੈ ਗਏ, ਫਿਰ ਆਪਦੇ ਨਸ਼ੇ ਦੀ ਪੂਰਤੀ ਕਰ ਲੈਣੀ, ਕੋਈ ਦੁਖੀ ਹੋਵੇ ਸੁਖੀ ਹੋਵੇ, ਇਹ ਚੀਜ਼ਾਂ ਹੋ ਗਈਆਂ। ਕਿ ਦੋਸਤੋ ਜਿਵੇਂ ਕਹਿੰਦੇ ਹੁੰਦੇ ਪੰਜਾਬ ਨੂੰ ਖਤਮ ਕਰਨ ਦੀਆਂ ਸਿਆਸਤਾਂ ਚੱਲ ਰਹੀਆਂ ਹੈ ਨਾ, ਇਹ ਕੋਈ ਐ ਨਹੀਂ ਵੀ ਇਹ ਚੀਜ਼ ਨੂੰ ਰੋਕਿਆ ਨਾ ਜਾ ਸਕੇ, ਠੀਕ ਹੈ। ਇਹ ਅਸਲ ਮੇਰੇ ਹਿਸਾਬ ਨਾਲ ਪੰਜਾਬ ਨੂੰ ਨਹੀਂ, ਕਿਸਾਨੀ ਨੂੰ ਪੰਜਾਬ ਦੀ ਨੂੰ ਖਤਮ ਹੋਊਗੀ ਨਾ ਜਦੋਂ ਕਿਸਾਨੀ ਨੂੰ ਖਤਮ ਕਰਨ ਦੀਆਂ ਗੱਲਾਂ ਚੱਲ ਰਹੀਆਂ ਨੇ, ਵੀ ਜੇ ਪੰਜਾਬ ਦੀ ਕਿਸਾਨੀ ਖਤਮ ਹੋ ਜੇ ਤਾਂ ਠੀਕ ਆ, ਆਪ ਹੀ ਇਹ ਬਾਹਰ ਬੂਰ ਵਗ ਜਾਣਗੇ ਸਿਸਟਮ, ਕਿਉਂਕਿ ਜਿਹੜੀ ਕਿਸਾਨੀ ਆ ਉਹ ਜ਼ਿਆਦਾ ਆਪਾਂ ਕਹਿ ਦਈਏ ਵੀ ਆਪਣੇ ਸਿੱਖ ਧਰਮ ਨਾਲ ਹੀ ਜ਼ਿਆਦਾ ਜੁੜੀ ਵੀ ਆ, ਠੀਕ ਆ। ਅਤੇ ਪੰਜਾਬ 'ਤੇ ਤਾਂ ਪਹਿਲੀ ਅੱਖ ਹੁੰਦੀ, ਹੋਰ ਸਟੇਟਾਂ 'ਚ ਇਹ ਸਿਸਟਮ ਹੈ ਨਹੀਂ, ਕਿਉਂਕਿ ਕਿਸ ਆਪਣੇ ਲੋਕ ਅੜਦੇ ਵੀ ਨੇ ਹਰ ਇੱਕ ਗੱਲ 'ਤੇ, ਜਿਵੇਂ ਤੇ ਬਿਲਾਂ 'ਤੇ ਅੜੇ ਸੀਗੇ ਅਤੇ ਮਾੜੇ ਲੋਕ ਸੌਖੇ ਵੀ ਸੀਗੇ ਤਾਂ ਕਰਕੇ ਅੜਦੇ, ਹੁਣ ਗਰੀਬ ਬੰਦੇ ਤਾਂ ਅੜੂਗਾ ਕੀ, ਤਾਂ ਕਰਕੇ ਵੀ ਕਿਸਾਨ ਨੂੰ ਸਾਰੇ ਪਾਸੋਂ ਮਾੜਾ, ਕਦੇ ਕੋਈ ਮਤਲਬ ਬੀਜ ਬੰਦ ਕਰਤਾ, ਕਦੇ ਕੋਈ ਬੀਜ ਚਾਲੂ ਕਰਤਾ, ਉਹ 'ਤੇ ਕਾਟ ਲਾਤੀ, ਜਿਵੇਂ ਖੇਤਾਂ 'ਚ ਚੋਰੀਆਂ ਹੁੰਦੀਆਂ ਵੀ ਇਹ ਅੱਕੇ ਆਪੀ ਜ਼ਮੀਨਾਂ ਜਮੂਨਾਂ ਵੇਚ ਕੇ ਵਗ ਜਾਣਗੀਆਂ ਨਾ। ਜਿੰਨੇ ਵੱਡੇ ਵੱਡੇ ਪ੍ਰੋਜੈਕਟ ਆ ਰਹੇ ਆ ਪੱਚੀ ਪੱਚੀ ਤੀਹ ਤੀਹ ਹਜ਼ਾਰ ਏਕੜ ਦੇ, ਉਹ ਪੰਜਾਬ 'ਚ ਆ ਰਹੇ ਨੇ, ਜੋ ਕਿ ਦਾਣੇ ਦੇਣ ਵਾਲੀ ਜ਼ਮੀਨ ਆਪਣੇ ਪੰਜਾਬ ਦੀ, ਹੈ ਨਾ। ਦਾਣਾ ਕੋਈ ਵੀ ਦੇਸ਼ ਹੋਵੇ, ਹੈ ਨਾ, ਕੋਈ ਵੀ ਉਹ ਹੋਵੇ, ਉਹ ਦਾਣੇ ਦੇਣ ਵਾਲੀ ਜ਼ਮੀਨ ਨੂੰ ਕਦੇ ਵੀ ਇੰਡਸਟਰੀ 'ਚ ਨਹੀਂ ਬਦਲਦਾ ਹੁੰਦਾ। ਅਤੇ ਜਿਵੇਂ ਹੁਣ ਇੰਡਸਟਰੀ ਲਾਉਣੀ ਆ ਤੁਸੀਂ ਜਾਂ ਉਹ ਕਰਨਾ, ਜਾਂ ਸੋਲਰ ਇੰਡਸਟਰੀਆਂ ਲੱਗੀਆਂ ਨੇ, ਸੋਲਰ ਆਪਣਾ ਪਲਾਂਟ ਲੱਗੇ ਨੇ ਬਿਜਲੀ ਵਾਲੇ, ਵੀ ਰਾਜਸਥਾਨ 'ਚ ਹੁਣ ਜਿੱਥੇ ਟਿੱਬੇ ਨੇ, ਉਹ ਸੂਰਜ ਤਾਂ ਉੱਥੇ ਵੀ ਆਉਂਦਾ, ਸੂਰਜ ਦੀ ਰੋਸ਼ਨੀ ਤਾਂ ਉੱਥੇ ਵੀ ਪੈਂਦੀ ਆ। ਉੱਥੇ ਤਾਂ ਸਮਾਂ ਦੀ ਸੂਰਜ ਜ਼ਿਆਦਾ ਹੁੰਦਾ ਗਾ, ਜ਼ਿਆਦਾ ਤਪਸ਼ ਆ ਉਹਦੀ, ਉੱਥੇ ਤਾਂ ਬਿਜਲੀ ਜ਼ਿਆਦਾ ਬਣੂ, ਉੱਥੇ ਉਹ ਚੀਜ਼ਾਂ ਨੂੰ ਲਾਇਆ ਜਾਵੇ। ਅਤੇ ਜਿੱਥੇ ਹੁਣ ਪੰਜਾਬ ਹਰਿਆਣੇ ਦੇ ਵਿੱਚ ਮੰਨ ਲਓ, ਹਰਿਆਣੇ 'ਚ ਵੀ ਘੱਟ ਆ ਜ਼ਿਆਦਾ, ਪੰਜਾਬ 'ਚ ਸਾਰੀ ਜ਼ਮੀਨ ਆਬਾਦੀ ਆ, ਤਿੰਨ ਤਿੰਨ ਫਸਲਾਂ ਦਿੰਦੀ ਹੈ ਨਾ। ਅਸਲ ਨੂੰ ਤਾਂ ਸਰੂ ਤਾਂ ਢਿੱਡ ਭਰੇ ਤੋਂ ਹੈ ਨਾ, ਬੰਦੇ ਨੂੰ ਖਾਣਾ ਤਾਂ ਪਊਗਾ, ਇਕੱਲਾ ਬੰਦਾ ਪੈਸੇ ਤਾਂ ਨਹੀਂ ਚੱਬ ਲੂਗਾ। ਵੀ ਪੰਜਾਬ ਦੀ ਜ਼ਮੀਨ 'ਤੇ ਆਹ ਚੀਜ਼ਾਂ ਹੋ ਰਹੀਆਂ ਨੇ, ਪੰਜਾਬ 'ਚ ਅੱਜ ਚੋਰੀਆਂ ਚਪਟੇ ਹੋ ਰਹੇ ਆ। ਅਤੇ ਜੇ ਕੁੱਲ ਮਿਲਾ ਕੇ ਸੋਚਿਆ ਜਾਵੇ ਤਾਂ ਇਹ ਸਾਰੀ ਕਿਸਾਨੀ 'ਤੇ ਅੱਖ ਆ ਮੇਰੇ ਹਿਸਾਬ ਨਾਲ, ਹੈ ਨਾ। ਬਾਕੀ ਮੈਥੋਂ ਸੂਝਵਾਨ ਬੰਦੇ ਬੈਠੇ ਹੋਣਗੇ, ਵਿਦਵਾਨ ਬੰਦੇ ਹੋਏ ਬੈਠੇ ਹੋਣਗੇ, ਚਲ ਆਪਾਂ ਨੂੰ ਤਾਂ ਕੁਛ ਵੀ ਨੌਲੇਜ, ਜਿੰਨਾ ਕੁ ਆਪਣਾ ਮਾਈਂਡ ਸੈੱਟ ਆ ਉਸ ਹਿਸਾਬ ਨਾਲ ਆਪਾਂ ਗੱਲ ਕਰ ਲੈਂਦੇ ਹਾਂ ਵੀ ਪੰਜਾਬ 'ਚ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ, ਹੈ ਨਾ। ਇਸ ਚੀਜ਼ 'ਤੇ ਵੀ ਥੋੜ੍ਹਾ ਜਿਹਾ ਉਹਦੇ ਵਿਊ ਦਿਓ। ਅਤੇ ਬਾਕੀ ਗਲਤ ਗੱਲ ਆ ਯਾਰ ਇਹ। ਚੋਰ ਭਰਾਵਾਂ ਨੂੰ ਵੀ ਬੇਨਤੀ ਹੁਣ ਤਾਂ ਭਰਾ ਹੀ ਨੇ ਵੀ ਯਾਰ, ਚੋਰ ਭਰਾਵਾਂ ਨੂੰ ਬੇਨਤੀ ਵੀ ਯਾਰ ਜ਼ਿਮੀਂਦਾਰ ਨੂੰ ਆਪਾਂ ਇਹ ਨਹੀਂ ਕਹਿੰਦੇ ਵੀ ਅੱਜ ਆਪਣੇ ਹੋਇਆ, ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ ਇੱਥੇ ਟਰਾਂਸਫਾਰਮ ਖੁੱਲ੍ਹੇ ਸਾਡੇ, ਹੈ ਨਾ। ਵੀ ਦੁੱਖ ਤੇ ਸਾਰਾ ਯਾਰ ਖਰਚਾ ਤਾਂ ਸਾਰਿਆਂ ਦਾ ਬਰਾਬਰ ਹੀ ਹੁੰਦਾ ਨਾ। ਆਪਣੇ ਵੀ ਪੰਜ ਚਾਰ ਕਿੱਲਿਆਂ ਦੇ ਮਾਲਕ, ਜ਼ਿਮੀਂਦਾਰ ਸਾਰੇ ਪੰਜਾਬ ਦਾ ਚਾਰ ਪੰਜ ਕਿੱਲਿਆਂ ਦਾ ਮਾਲਕ ਆ। ਅਤੇ ਇਹ ਕੰਮ ਔਖੇ ਹੋ ਜਾਂਦੇ ਨੇ ਮੁੜ ਕੇ ਨਾ, ਇਹ ਸਿਸਟਮ ਕਰਨੇ ਦੁਬਾਰੇ ਜੋੜ ਲਾਉਣੇ, ਹੋਰ ਲਾਉਣੇ ਮਿਸਤਰੀ। ਤੁਹਾਨੂੰ ਪਤਾ ਬਿਜਲੀ ਵਾਲਾ ਮਿਸਤਰੀ ਪੰਜ ਚਾਰ ਸੌ ਤੋਂ ਘੱਟ ਉਹ ਨਹੀਂ ਆਉਂਦਾ, ਠੀਕ ਆ। ਤਾਰ ਮੰਨ ਲਓ ਪੰਦਰਾਂ ਪੰਦਰਾਂ ਸੌ ਰੁਪਏ ਦਾ ਇੱਕ ਦਾ ਨੁਕਸਾਨ ਕਰਦੇ, ਅਤੇ ਜਦੋਂ ਟਰਾਂਸਫਾਰਮ ਚੋਰੀ ਕਰ ਲੈਣਾ ਉਹਦੇ ਵੀ ਤੁਹਾਨੂੰ ਪਤਾ ਹੀ ਹੈ, ਜੇ ਗੌਰਮੈਂਟ ਦੇ ਹੀ ਦਿੰਦੇ, ਉਹ ਕਿਵੇਂ ਦਿੰਦੇ, ਉੱਥੇ ਬੰਦੇ ਦਾ ਖਰਚਾ ਹੁੰਦਾ ਨਾ, ਲਿਆਉਣ ਦਾ, ਲਿਆਉਣ ਦਾ, ਲੱਦਣ ਦਾ, ਚੜ੍ਹਾਉਣ ਦਾ ਉਹਨੂੰ, ਹੈ ਨਾ। ਅਤੇ ਵੀ ਯਾਰ ਇਹ ਗਲਤ ਗੱਲਾਂ ਨੇ ਨਾ, ਚੋਰੀ ਚਪਟੇ ਵਾਲਾ ਕੰਮ ਨਾ ਕਰੋ, ਹੈ ਨਾ, ਕੰਮ ਕਰੋ ਆਪਦਾ, ਠੀਕ ਆ। ਅਤੇ ਤਾਂ ਆਪਾਂ ਕਹਿੰਦੇ ਵੀ ਯਾਰ ਪੰਜਾਬ 'ਚ ਬਹੁਤ ਕੁਛ, ਆਪਾਂ ਵੀ ਕਹਿੰਦੇ ਨੇ ਆਪਣੀ ਵੀਡੀਓ 'ਚ ਵੀ ਕਹਿੰਦੇ ਨੇ ਵੀ ਯਾਰ ਬਾਹਰ ਵੱਲ ਨਾ ਜਾਇਆ ਜਾਵੇ, ਹੈ ਨਾ, ਅਤੇ ਵੀ ਪੰਜਾਬ 'ਚ ਬਹੁਤ ਕੁਛ ਆ, ਪਰ ਇੱਥੇ ਜਾ ਕੇ ਬੰਦੇ ਦਾ ਮਨ ਡੋਲਦਾ। ਅਗਲਾ ਕਹਿੰਦਾ ਜਦੋਂ ਜਦੋਂ ਮੰਨ ਲਓ ਗੈਂਗਸਟਰ ਵਾਰਾਂ ਹੋ ਜਾਂਦੀਆਂ ਨੇ ਅਤੇ ਨਸ਼ੇ ਵਾਲੇ ਬੰਦੇ ਸੱਟ ਫੇਟ ਮਾਰਦੇ ਜਾਂ ਚੋਰੀਆਂ ਹੁੰਦੀਆਂ ਨੇ, ਉਦੋਂ ਬੰਦੇ ਨਾਲ ਹੁੰਦਾ ਵੀ ਯਾਰ ਉੱਥੇ ਥੋੜ੍ਹਾ ਜਿਹਾ ਸੇਫ ਆ ਸਿਸਟਮ, ਕਿਉਂਕਿ ਉੱਥੇ ਨਿਆਂ ਵੀ ਮਿਲਦਾ ਅਤੇ ਇਹ ਚੀਜ਼ਾਂ ਹੈ ਵੀ ਬਹੁਤ ਜ਼ਿਆਦਾ ਘੱਟ। ਆਪਣੇ ਨੇੜੇ ਹਰਿਆਣੇ ਰਾਜਸਥਾਨ 'ਚ ਇਹ ਚੋਰੀਆਂ ਚਪਟੇ ਅਤੇ ਬਹੁਤ ਘੱਟ, ਆਪਣੇ ਪੰਜਾਬ 'ਚ ਹੀ ਜ਼ਿਆਦਾ ਫੈਲਿਆ। ਬਾਕੀ ਅੱਜ ਦੀ ਇੰਨੀ ਕੁ ਵੀਡੀਓ ਸੀ ਮੂਸੇ ਪਿੰਡ ਤੋਂ। ਅਤੇ ਪੰਜ ਮੋਟਰ ਆਪਣੀ ਨੌਲੇਜ ਦੇ ਨੇ ਜਿਹੜੀਆਂ ਇਕੱਠੀਆਂ ਨੇ, ਤਿੰਨ ਸੋਲਰ ਵਾਲੀਆਂ ਅਤੇ ਦੋ ਆਪਣੀਆਂ ਬਿਜਲੀ ਵਾਲੀਆਂ। ਇਹਨਾਂ ਦੀਆਂ ਤਾਰਾਂ ਖੁੱਲ੍ਹੀਆਂ ਨੇ, ਜਮਾਂ ਜੜੋਂ ਵੱਢੀਆਂ ਗਈਆਂ ਨੇ। ਅਤੇ ਬਾਕੀ ਹੋ ਸਕਦਾ ਪਿੰਡ 'ਚ ਹੋਰ ਵੀ ਖੁੱਲ੍ਹੀਆਂ ਹੋਣ। ਅਤੇ ਬਹੁਤ ਗਲਤ ਕੰਮ ਹੋਇਆ, ਜ਼ਿਮੀਂਦਾਰਾਂ ਨੂੰ ਮਾਰ ਇੱਕ ਤਰ੍ਹਾਂ ਦੀ ਇਹ, ਇਹਨੂੰ ਆਪਾਂ ਕੁਦਰਤ ਦੀ ਮਾਰ ਨਹੀਂ ਕਹਿ ਸਕਦੇ, ਤਾਂ ਇਹ ਮਾਰ ਪਈ ਹੈ।